ਰਾਏਕੋਟ 'ਚ ਬਾਇਓਗੈਸ ਪਲਾਂਟ ਲਗਾਉਣ ਵਿਰੁੱਧ ਲੋਕ ਹੋ ਗਏ ਤੱਤੇ, ਧਰਨੇ ਦੇ ਦੂਜੇ ਦਿਨ ਐਸਡੀਐਮ ਨੂੰ ਸੌਂਪਿਆ ਮੰਗ ਪੱਤਰ, ਕੰਪਨੀ ਮਾਲਕ ਨੇ ਗੱਲਬਾਤ ਲਈ ਦੁਬਾਰਾ ਦਿੱਤਾ ਸੱਦਾ। ਪੰਜਾਬ ਕਾਂਗਰਸ ਨੇ ਸੁਰਿੰਦਰਪਾਲ ਸੀਬੀਆ ਨੂੰ ਜ਼ਿਲ੍ਹਾ ਸੰਗਰੂਰ ਦਾ ਕਾਰਜਕਾਰੀ ਪ੍ਰਧਾਨ ਕੀਤਾ ਨਿਯੁਕਤ। ਭਾਜਪਾ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੂੰ ਉਹਨਾਂ ਦੇ ਨਿੱਜੀ ਸਕੱਤਰ ਲਵਪ੍ਰੀਤ ਸਿੰਘ ਨੇ ਮੁਲਾਕਾਤ ਕਰਕੇ ਦਿੱਤੀ ਜਨਮਦਿਨ ਦੀ ਵਧਾਈ। ਹੁਸ਼ਿਆਰਪੁਰ 'ਚ ਸੜ ਗਏ ਗਰੀਬਾਂ ਦੇ ਘਰ, ਸਭ ਕੁਝ ਹੋਇਆ ਰਾਖ, ਮੌਕੇ ਦੀਆਂ ਤਸਵੀਰਾਂ ਆਈਆਂ ਸਾਹਮਣੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਬੋਲੇ, ਪ੍ਰਤਾਪ ਬਾਜਵਾ ਕਾਂਗਰਸ ਵਿੱਚ ਰਹਿ ਕੇ ਕਰ ਰਹੇ ਨੇ ਭਾਜਪਾ ਲਈ ਕੰਮ। ਮੁੱਖ ਮੰਤਰੀ ਭਗਵੰਤ ਮਾਨ ਨੇ ਪਟਿਆਲਾ ਉਮੀਦਵਾਰ ਡਾਕਟਰ ਬਲਬੀਰ ਸਿੰਘ ਲਈ ਕੀਤਾ ਰੋਡ ਸ਼ੋਅ। ਮੁੱਖ ਮੰਤਰੀ ਨੇ ਵੱਡੇ ਇਕੱਠ ਲਈ ਲੋਕਾਂ ਦਾ ਕੀਤਾ ਧੰਨਵਾਦ। ਪੰਜਾਬ 'ਚ ਪੰਜ ਹਜ਼ਾਰ ਨੌ ਸੌ ਚੁਰਾਨਵੇਂ ਈ ਟੀ ਟੀ ਅਧਿਆਪਕਾਂ ਦੀ ਭਰਤੀ ਨੂੰ ਹਾਈ ਕੋਰਟ ਵੱਲੋਂ ਹਰੀ ਝੰਡੀ। ਅੰਮ੍ਰਿਤਸਰ 'ਚ ਅਕਾਲੀ ਦਲ ਨੂੰ ਲੱਗਿਆ ਵੱਡਾ ਝਟਕਾ, ਤਲਬੀਰ ਸਿੰਘ ਗਿੱਲ ਸੀਐਮ ਭਗਵੰਤ ਮਾਨ ਦੀ ਮੌਜੂਦਗੀ 'ਚ ਆਪ 'ਚ ਹੋਏ ਸ਼ਾਮਲ। ਅੰਬਾਲਾ 'ਚ ਸ਼ਰੇਆਮ ਵਪਾਰੀ ਤੋਂ ਲੁੱਟ ਲਏ ਲੱਖਾਂ ਰੁਪਏ, ਘਰ ਦੇ ਨੇੜੇ ਹੀ ਵਪਾਰੀ ਉੱਤੇ ਕੀਤਾ ਹਮਲਾ, ਕਾਰੋਬਾਰ ਬੰਦ ਕਰ ਸੜਕਾਂ ਉੱਤੇ ਉਤਰੇ ਦੁਕਾਨਦਾਰ, ਪੁਲਿਸ ਨੂੰ ਦਿੱਤਾ ਅਲਟੀਮੇਟਮ। ਜਲੰਧਰ 'ਚ ਘਰਵਾਲੀ ਨੇ ਚੂੜੇ ਵਾਲੀ ਨਾਲ ਰੰਗੇ ਹੱਥੀਂ ਫੜ ਲਿਆ ਪਤੀ, ਕੱਢਿਆ ਮੌਕੇ ਤੇ ਜਲੂਸ।